ਇਹਦੀ ਕੀ ਸਟੋਰੀ ਹੈ?
ਇਹ 22 ਮਾਡਲ ਆ।
ਹਾਂ।
PB number ਆ।
ਅੱਛਾ।
850 ਘੰਟਾ ਟਰੈਕਟਰ ਚੱਲਿਆ।
ਅੱਛਾ, ਕੁੱਲ 850 ਘੰਟਾ।
850 ਘੰਟਾ ਚੱਲਿਆ।
ਤੇ ਟਾਇਰ ਟੂਰ ਤਾਂ ਫਿਰ ਇਹਦੇ ਚਾਰੇ ਨਾਲ ਦੇ?
ਚਾਰੇ ਨਾਲ ਦੇ।
ਟਾਇਰ ਨਾਲ ਦੇ ਆ ਗਏ ਚਾਰੇ। ਬੋਲੀ ਚੱਲਣਾ ਕਿ ਘੱਟ ਬੋਲੇ?
ਚਾਰੇ ਟਾਇਰ ਨਾਲ ਦੇ ਆ।
ਹਾਂ।
ਸਾਰਾ ਜੈਨੂਅਨ ਆ।
ਹਾਂ।
ਕਿਤੋਂ ਕੋਈ ਪੇਂਟ ਨਹੀਂ, ਹਜੇ ਨਿਕਲ ਨੁਕਲ ਨਟਾਂ ਦਾ ਉਦਾਂ ਹੀ ਪਿਆ ਜਿਵੇਂ ਆਉਂਦਾਗਾ।
ਅੱਛਾ।
ਹਾਂ, ਚਾਰ ਚਫੇਰੋਂ ਦਿਖਾ ਦੇ, ਮਰਗਾੜ ਚਿੱਟੇ ਦੁੱਧ ਵਰਗੇ ਪਏ ਆ।
850 ਘੰਟਾ ਚੱਲਿਆ ਹਨਾ। ਮਗਰਾੜ ਨਾਲ ਦੇ, ਸੌਰੀ, ਦੁੱਧ ਵਰਗੇ ਕਹਿੰਦਾ ਮੁੰਡਾ, ਕਹਿੰਦਾ ਚਿੱਟੇ ਪਏ ਆ।
ਹਾਂ।
ਤੇ ਹਜੇ ਤੱਕ ਜਿਹੜੇ ਆਹ ਲਫਾਫੇ ਲਾ ਲਓ ਜਾਂ ਕਵਰ ਲਾ ਲਓ ਸੀਟ ਤੇ ਉਹ ਤੇ ਲੱਗੇ ਹੋਏ ਆ ਹਨਾ। ਸੈਕੰਡ ਟੌਪ ਹੈ, 2 ਸਪੀਡ ਹੈ ਨਾ ਇਹ?
ਨਾ, 3 ਸਪੀਡ।
ਸੌਰੀ, 3 ਸਪੀਡ ਆ ਗਿਆ, reverse PTO, double clutch, full top ਆ ਗਿਆ ਹਨਾ।
3 speed ਆ। ਹਾਂ ਹਾਂ, ਫੁੱਲ ਟੌਪ।
ਫੁੱਲ ਟੌਪ ਆ ਗਿਆ। ਤੇ ਗੇਅਰ ਇੰਜਨ ਦਾ ਕਿਵੇਂ ਆ ਵੀਰੇ?
850 ਘੰਟਾ ਚੱਲਿਆ ਢਿੱਲੋਂ ਨੂੰ ਕੀ ਹੋਣਾ 850 ਘੰਟੇ ਨਾਲ, ਇਹ ਤਾਂ ਰਵੇਂ ਹੀ ਹੋਇਆ ਹਜੇ।
ਨਹੀਂ ਹਾਂ, ਇਹਨੂੰ ਹੋਣਾ ਤਾਂ ਹਜੇ ਰਮਾ ਵੀ ਨਹੀਂ ਹੋਇਆ ਹੋਣਾ ਹਨਾ।
ਹਾਂ
ਸਾਈਡ ਗੇਅਰ ਆ ਗਿਆ, ਡਬਲ ਕਲੱਚ, ਡਬਲ ਡਿਸਟ੍ਰੀਬਿਊਟਰ ਆ ਗਿਆ। ਰੰਗ ਪੇਂਟ 850 ਘੰਟੇ ਤੋਂ ਹੁਣ ਆਪਾਂ ਪੁੱਛਣਾ ਵੀ ਕੀ ਆ, ਸਾਰਾ ਨਾਲ ਦਾ ਆ ਗਿਆ ਹਨਾ।
ਹਾਂ, ਪਿੱਛੋਂ ਪੁੱਛੋਂ ਦਿਖਾ ਦੇ ਤੈਨੂੰ।
ਬਿਲਕੁਲ, ਪਿੱਛੋਂ ਵੀ ਆਪਾਂ ਇੱਕ ਵਾਰ ਦਿਖਾ ਦਿੰਦੇ, ਝਲਕ ਮਰਵਾ ਦਿੰਦੇ ਆ।
ਹਾਂ,
ਤੇ ਕਿੰਨੇ ਦਾ ਦੇਣਾ ਫਿਰ ਇਹ?
ਇਹਦੀ ਡਿਮਾਂਡ ਤਾਂ ਹੈਗੀ ਆ 7.65 ਲੋ, ਦੇ ਦਿਆਂਗੇ ਆਪਾਂ 7,40,000 ਦਾ।
7,40,000 ਦਾ ਹਨਾ।
ਹਾਂ ਹਾਂ,
ਲਓ ਵੀ, 7,40,000 ਰੁਪਏ ਦਾ ਟਰੈਕਟਰ ਮਿਲ ਜੂਗਾ, 850 ਘੰਟਾ ਚੱਲਿਆ ਹਨਾ। ਤੇ ਉਸ ਤੋਂ ਅੱਗੇ ਹਾਂ, ਉਹ ਤਾਂ ਚਲੋ ਅਗਲੀ ਦੀ ਹੋਈ ਜਾਂਦੀ ਹੈ ਹਨਾ, ਤਸੱਲੀ ਤਾਂ ਅਗਲੇ ਨੇ ਕਰਨੀ ਕਰਨੀ ਹੈ।
ਵਾਹ ਕੇ ਤਸੱਲੀ ਕਰਕੇ ਜਾ ਸਕਦਾ।
ਤੇ ਉਸ ਤੋਂ ਅੱਗੇ ਉਹ ਸੋਨਾਲੀਕੇ ਤੇ ਚਲੀਏ ਹੁਣ ਆਪਾਂ।
ਹਾਂ, ਉਹ ਸੋਨਾਲੀਕਾ 17 ਮਾਡਲ ਆ, PB number ਆ, ਫਸਟ ਓਨਰ ਆ।
ਸੋ ਅੱਛਾ। ਅੱਛਾ।
ਟਾਇਰ ਆਪਾਂ ਪਾਏ ਆ ਮਗਰਲੇ ਉਹਦੇ, ਬਿੱਲ ਮਿਲ ਜੂਗਾ।
ਮਗਰਲੇ ਮਗਰਲੇ ਨਾਲ, ਸੌਰੀ, ਨਵੀਂ ਪਈ ਆ ਜਮਾ ਹਨਾ, ਆਪੇ ਹੀ ਪਾਈ ਆ।
ਨਵੇਂ ਹੁਣ ਆਪਾਂ ਹੀ ਪਾਏ ਆ।
ਤੇ ਅਗਲੇ ਟਾਇਰਾਂ ਦੀ ਕੰਡੀਸ਼ਨ ਕੀ ਹੈ?
ਅਗਲੇ ਟਾਇਰ ਹੈਗੇ ਇਹਦੇ 80 ਪੈਸੇ।
ਅਗਲੇ ਟਾਇਰ 80 ਪੈਸੇ ਆ ਗਏ ਹਨਾ।
ਹਾਂ ਹਾਂ, ਸਾਰਾ ਟਰੈਕਟਰ ਜੈਨੂਅਨ ਆ।
ਡਬਲ ਕਲੱਚ ਆ ਗਿਆ।
ਹਾਂ, ਰਿੰਬਾ ਰੁੰਬਾ ਦਾ ਦਿਖਾ ਦੇ, ਇੰਜਣ ਦਾ ਦਿਖਾ ਦੇ।
ਡਬਲ ਡਿਸਟ੍ਰੀਬਿਊਟਰ ਤੇ ਰਿਵਰਸ PTO ਆ ਗਿਆ, ਤੇਲ ਬ੍ਰੇਕਾਂ ਆ ਗਈਆਂ ਹਨਾ।
ਤੇਲ ਬ੍ਰੇਕਾਂ।
ਹਾਂ, ਤੇ ਗੇਅਰ ਇੰਜਨ ਕੰਨੀ ਕਿਵੇਂ ਹੈ?
ਫਾਈਬਰ ਵਾਲੀ ਛਤਰੀ ਲੱਗੀ ਇਹਦੇ।
ਗੇਅਰ ਇੰਜਨ ਕੰਨੀ ਕਿਵੇਂ ਹੈ?
ਫੁੱਲ ਓਕੇ ਟਰੈਕਟਰ ਆ, ਜਿਵੇਂ ਮਰਜ਼ੀ ਵਾਹ ਕੇ ਤਸੱਲੀ ਕਰਕੇ ਫੇਰ ਲਿਜਾ ਸਕਦੇ।
ਅੱਛਾ, ਬੰਦਾ ਵਾਹ ਕੇ ਤਸੱਲੀ ਕਰ ਲਏ ਹਨਾ।
ਹਾਂ, ਤਸੱਲੀ ਕਰਕੇ ਫੇਰ।
ਤੇਰੇ ਕੰਨੀਓ ਤਾਂ ਓਕੇ ਆ ਹਨਾ, ਤੇਰੇ ਕੰਨੀਓ ਓਕੇ ਆ, ਬੰਦਾ ਆਪਦੀ ਤਸੱਲੀ ਕਰ ਲੇ ਹਨਾ, ਤਸੱਲੀ ਕਰਕੇ ਵਾਹ ਕੇ ਲੈ ਜੇ ਹਨਾ ਆਪਦਾ।
ਮੇਰੇ ਵੱਲੋਂ ਓਕੇ ਆ। ਤਸੱਲੀ ਕਰਕੇ ਫੇਰ ਲਿਜਾ ਸਕਦਾ। ਹਾਂ, ਨੰਬਰ ਸੰਗਰੂਰ, PB 13,
ਤੇ ਨੰਬਰ ਕਿੱਥੋਂ ਦਾ ਇਹ? number Punjab Sangrur ਆ ਗਿਆ, PB 0 ਆ, PB 13 ਹਨਾ।
PB 13, first owner ਆ।
ਫਸਟ ਓਨਰ ਆ ਗਿਆ। ਤੇ ਡਿਮਾਂਡ ਕਿੰਨੀ ਦੱਸੀ ਇਹਦੀ?
ਇਹਦੀ ਡਿਮਾਂਡ ਹੈਗੀ ਆ 4,85,000।
4,85,000।
ਹਾਂ, ਤੇ ਦੇ ਦਾਂਗੇ ਆਪਾਂ 4,60,000 ਦਾ।
ਫਿਰ ਕਿੰਨੇ ਦਾ ਹੋਊਗਾ ਇਹ?
ਬਾਕੀ ਤੇਰੀ ਵੀਡੀਓ ਦੇਖ ਕੇ ਹੋਰ ਮਾਣ ਤਾਨ ਕਰ ਦਾਂਗੇ।
27,000 ਰੁਪਏ ਘਟਾਤਾ, ਹਜੇ ਮਾੜਾ ਮੋਟਾ ਹੋਰ ਹੋ ਜਾਊਗਾ ਹਨਾ।
ਹਾਂ ਹਾਂ, ਇਹ ਵੀ 18 ਮਾਡਲ ਆਪਣਾ ਹੀ ਆ।
ਆ ਵੀ ਆਪਣੀ ਹੈ? ਆਪਣੀ ਹੈ। ਇਹਦੀ ਕੀ ਸਟੋਰੀ ਹੈ ਫਿਰ?
ਇਹ 18 ਮਾਡਲ ਆ, 1500 ਘੰਟਾ ਚੱਲਿਆ ਹੈਗਾ।
ਅੱਛਾ, ਕੁੱਲ 1500 ਘੰਟੇ ਚੱਲੇ ਹੈ।
ਹਾਂ, 15 ਵਾਲੇ ਟਾਇਰ ਪਾਏ ਹੋਏ ਆ ਇਹਦੇ ਸ਼ੌਂਕ ਨਾਲ ਬੰਦੇ ਨੇ, 15 ਵਾਲੇ ਪਾਏ ਹੋਏ ਆ।
ਪਿਛਲੇ 15 ਵਾਲੇ ਟਾਇਰ। 15 ਦਾ 28 ਦੇ, ਵੈਸੇ 14 ਦੇ ਹੁੰਦੇ ਆ ਹਨਾ।
ਹਾਂ, PB 22 Fazilka number ਆ।
ਪੰਜਾਬ ਨੰਬਰ ਹੀ ਆ ਗਿਆ ਹਨਾ?
ਹਾਂ।
ਤੇ ਗੇਅਰ ਇੰਜਨ ਕੰਨਿਓ ਕਿਵੇਂ ਹੈ?
ਗੇਅਰ ਇੰਜਨ ਓਕੇ ਸਾਰੇ ਟਰੈਕਟਰ, ਜਿਵੇਂ ਮਰਜ਼ੀ ਬੰਦਾ ਤਸੱਲੀ ਕਰਕੇ ਫਿਰ ਜਾ ਸਕਦਾ।
ਫੇਰ ਜਾ।
ਕੋਈ ਦਿੱਕਤ ਵਾਲੀ ਗੱਲ ਨਹੀਂ।
ਤੇ ਸਪੀਡ ਕਿਆ ਆ ਗਿਆ? 2?
2 ਸਪੀਡ ਹੈ ਇਹ।
2 ਸਪੀਡ ਆ ਗਿਆ।
Double distributor.
ਹਾਂ, ਡਬਲ ਕਲੱਚ, ਡਬਲ ਡਿਸਟ੍ਰੀਬਿਊਟਰ, ਬਸ ਪੀਟੀਓ ਤੇ ਪਾਵਰ ਸਟੀਅਰਿੰਗ ਆ ਗਿਆ ਹਨਾ?
ਹਾਂ।
ਰੰਗ ਪੇਂਟ ਸਾਰਾ ਨਾਲ ਦਾ ਆ ਗਿਆ।
ਸਾਰਾ ਨਾਲ ਦਾ, ਪਿੱਛੋਂ ਪੁੱਛੋਂ ਦਿਖਾ ਦੇ ਟਰੈਕਟਰ। ਕੋਈ ਦਿੱਕਤ ਵਾਲੀ ਗੱਲ ਨਹੀਂ।
ਤੇ ਨੰਬਰ ਪੰਜਾਬ ਆ ਗਿਆ।
ਨੰਬਰ ਪੰਜਾਬ।
ਨੰਬਰ ਪੰਜਾਬ ਆ ਗਿਆ। ਇੱਕ ਵਾਰ
ਕਾਗਜ਼ਾਂ ਪੱਤਰਾਂ ਨਾ ਹੋਣ ਤੱਕ ਜ਼ਿੰਮੇਵਾਰੀ ਆਪਣੀ ਬੰਦੇ ਦੀ।
ਬਿਲਕੁਲ ਬਾਈ, ਜਦੋਂ ਐਨਓਸੀ ਦੇਣੀ ਪੈਗੀ ਜਾਂ ਕੁਝ ਵੀ, ਐਨਓਸੀ ਐਵੇਂ ਤਾਂ ਨਿਕਲਦੀ ਵੀ ਨਹੀਂ ਹੈ ਨਾ।
ਜਿੰਨਾ ਚਿਰ ਨਾਂ ਨਹੀਂ ਹੁੰਦਾ, ਆਪਣੀ ਜ਼ਿੰਮੇਵਾਰੀ ਹੋਊ।
ਆਪਣੀ ਜ਼ਿੰਮੇਵਾਰੀ ਹੈ ਹਨਾ। ਹਾਂ, ਡਬਲ ਡਿਸਟ੍ਰੀਬਿਊਟਰ ਚੈੱਕ ਕਰ ਲਓ। ਬਾਕੀ ਇਹਦੀ ਆਪਣੀ ਹੁੱਕ ਦੀ ਤੇ ਇਹਦੀ ਫੱਟੀ ਫੁੱਟੀ ਦੀ ਕਪੈਸਿਟੀ ਕਰ ਲਓ। ਟਾਪ ਲਿੰਕ ਅਵੇਲੇਬਲ ਹੋ ਜੂਗੀ?
ਹਾਂ, ਟਾਪ ਲਿੰਕ ਦੇਵਾਂਗੇ।
ਟਾਪ ਲਿੰਕ ਦੇ ਦੇਣਗੇ। ਫਾਈਬਰ ਹੁੱਡ ਲੱਗਿਆ ਹੋਇਆ ਹੈ ਹਨਾ?
ਟਾਪ ਲਿੰਕ ਰੀਜਨਲ ਹੀ ਪਈ ਆ, ਉਹ ਅੱਜ ਰਹਿ ਗਈ ਘਰੇ।
ਰਹਿ ਗਈ ਘਰੇ, ਉਹ ਤਾਂ ਚਲੋ ਚੀਜ਼ਾਂ ਬਥੇਰੀਆਂ ਭੁੱਲੇ ਦਾ, ਗਰਮੀ ਬਹੁਤ ਅੱਜ ਕੱਲ੍ਹ ਹਨਾ।
ਹਾਂ, original ਨਹੀਂ ਨਹੀਂ, ਚੀਜ਼ ਰੀਜਨਲ ਹੀ ਜਿਹੜੀ।
ਤੇ ਡਿਮਾਂਡ ਕਿੰਨੀ ਦੱਸਿਆ ਹੋਇਆ ਇਹਦੀ?
ਇਹਦੀ ਡਿਮਾਂਡ ਹੈਗੀ ਹੈਗੀ 5,95,000। ਦੇਣਾ ਇਹ ਆਪਾਂ 5 ਲੱਖ ਤੇ 75,000 ਦਾ।
5,75,000 ਦਾ। ਇਸ ਤੋਂ ਬਿਨਾਂ ਘਰੇ ਹੋਰ ਖੜੇ ਆ?
ਹਾਂ, ਘਰੇ ਇੱਕ 3 ਸਪੀਡ ਸੋਨਾਲੀਕਾ ਖੜਾ 20 ਮਾਡਲ ਚੇਂਜਰ ਵਾਲਾ। ਇੱਕ 17 ਮਾਡਲ ਸੋਨਾਲੀਕਾ ਹੋਰ ਖੜਾ 16 ਦੇ ਟਾਇਰਾਂ 'ਚ।
16 ਟਾਇਰਾਂ ਵਾਲਾ ਹਨਾ? ਹੋ ਗਏ ਪੰਜੇ ਆਪਣੇ, ਤਿੰਨ ਇੱਥੇ ਤੇ ਦੋ ਉਹ ਹਨਾ?
ਹਾਂ, ਦੋ ਘਰੇ। ਹਾਂ, ਦੋ ਉੱਥੇ, ਪੰਜ।
ਉਹਨਾਂ ਦੇ ਰੇਟ ਰੂਟ ਕੀ ਆ ਫਿਰ?
3 ਸਪੀਡ ਦਾ ਰੇਟ ਹੈਗਾ ਆਪਣਾ 5,85,000। ਉਹ ਦੇ ਦਾਂਗੇ ਆਪਾਂ 5.5 ਲੱਖ ਦਾ, ਨਾਲ ਦੇ ਟਾਇਰ 80 ਪੈਸੇ, ਪੂਰਾ ਨਵਾਂ ਟਰੈਕਟਰ ਆ।
ਤੇ ਦੂਸਰਾ?
ਤੇ ਉਹਦੇ ਕਨੋਪੀ ਛਤਰੀ ਲੱਗਿਆ, ਦੂਸਰਾ ਦੇ ਦਾਂਗੇ ਆਪਾਂ 4,40,000 ਦਾ।
4,40,000 ਦਾ।
40,000 ਦਾ, ਜੈਸ ਨੋ ਹੀ ਆ।
ਜੈਸ ਨੋ ਹੀ ਹੈ ਹਨਾ?
ਹਾਂ, ਫੋਨ ਨੰਬਰ 9815942431।
ਤੇ ਫੋਨ ਨੰਬਰ ਤੇਰਾ? ਲਓ ਵੀ ਨੰਬਰ ਆ ਗਿਆ, ਕਾਲੇ ਦਾ ਭਰਾ ਹੈ ਨਾ। ਪਿੰਡ ਤੇਰਾ ਕਿਹੜਾ ਯਾਰ?
ਕੋਟਲੀ ਕਲਾਂ।
ਹਾਂ, ਕੋਟਲੀ, ਕਾਲਾ ਕੋਟਲੀ, ਮੇਰੇ ਕੋਲ ਉਹਦਾ ਨੰਬਰ ਤਾਂ ਐਡ ਹੈਗਾ ਹੈ ਨਾ।
ਹਾਂ।
ਲਓ ਵੀ ਦੋਸਤੋ, ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫਾਲੋ ਤੇ ਬਾਈ ਧੰਨਵਾਦ।
ਸਤਿ ਸ਼੍ਰੀ ਅਕਾਲ।